ਨਹੀਂ ਪਹਿਲਾਂ ਨਾ ਪਹਿਲਾਂ ਪਿਛਲੇ ਸੀਜ਼ਨ ਦਾ ਲਾਸਟ ਜਿਹੜੇ ਹੋਈ ਮੱਲੀਆਂ ਤੇ ਬਾਅਦ ਚ ਕੋਈ ਨਹੀਂ ਆ ਦੋ ਹੀ ਆ ਜਾਂ ਉਧਰ ਆ ਤੇ ਜਾਂ ਤੇ ਹਾਂ ਜੀ ਸਾਡੇ ਕੈਮਰੇ ਨਾਲ ਹੱਤ ਆ ਹਾਂ ਜੀ ਬਿਨਾਂ ਹੋੜੇ ਫੈਮਿਲੀ ਆ ਸਾਥਰੀਓ ਸਿੰਘਾ ਪੀਪਿੰਡ ਗੁੰਨਵਾਲ ਜੀ ਪਤਾ ਕੀ ਗੱਲ ਹੋਈ ਆ ਜੀ ਗੱਲ ਇਹ ਹੋਈ ਜੀ ਰਾਤ 12:10 ਤੇ ਮੇਰੇ ਨਾਲ ਸੀਸੀਟੀਵੀ ਕੈਮਰੇ ਲੱਗੇ ਆ ਤੇ ਉਹਨਾਂ ਦੇ ਵਿੱਚ ਦੋ ਮੁੰਡੇ ਆਏ ਆ ਆਣਪਛਾਤੇ ਇੱਕ ਮੋਟਰਸਾਈਕਲ ਦੇ ਪਿਛੇ ਰਿਆਂ ਵਾ ਉਹ ਗਲੀ ਜਿੱਥੋਂ ਆਡੀ ਸਟਾਰਟ ਹੁੰਦੀ ਆ ਤੇ ਦੂਜੇ ਨੇ ਚਿੱਟੇ ਰੰਗ ਦੀ ਕੈਪ ਪਾਈ ਆ ਨੈਕੀ ਵਾਲੀ ਟੀ-ਸ਼ਰਟ ਹੀ ਚਿੱਟੀ ਤੇ ਲਾਲ ਤੇ ਉਹ ਤੁਰ ਕੇ ਆਦੇ ਰਮਾਲ ਨਾਲ ਮੂੰਹ ਬੰਨਿਆ ਉਹਨੇ ਕਾਲੇ ਦਾ ਕਾਲੇ ਰਮਾਲ ਨਾਲ ਤੇ ਜਿੱਦਾਂ ਨਾ ਉਹਨੂੰ ਸਾਰਾ ਪਿੰਡ ਦਾ ਸਾਡੇ ਦਾ ਭੇਤ ਹੁੰਦਾ ਵਾ ਕੈਮਰਿਆਂ ਦਾ ਵੀ ਉਹਨੂੰ ਪਤਾ ਸੀ ਉਹਨੇ ਤਾਂ ਸਿਰ ਚੁੱਕ ਕੇ ਨਹੀਂ ਵੇਖਿਆ ਨੀਵੇਂ ਹੋ ਕੇ ਆ ਕੇ ਸਾਈਡ ਤੋਂ ਦੋ ਪਿਆਰ ਕੱਢੇ ਆ ਗੇਟ 'ਚ ਮਾਰ ਕੇ ਤੇ ਉਸੇ ਟਾਈਮ ਜਦੋਂ ਖੜਾਕ ਆਇਆ ਤੇ ਬਾਹਰ ਅਹੀਂ ਭੱਜਿਆ ਤੇ ਉਹ ਭੱਜ ਗਿਆ ਤੇ ਵੀਡੀਓ ਦੀ ਕੋਟ ਜਿਹੜੀ ਮੈਂ ਉਦੋਂ ਕੱਢ ਲਈ ਆ ਤੇ ਉਹ ਮੇਰੇ ਕੋਲ ਹੈਗੀ ਉਹ ਮੈਂ ਮੁਲਾਜ਼ਮਾ ਨੂੰ ਵੀ ਦੇਤੀ ਆ ਤੇ ਤੁਹਾਨੂੰ ਵੀ ਦੇ ਦੂੰਗਾ ਇਹ ਨੀਵੇਂ ਦੀ ਘਟਨਾ ਜੀ ਇਹ ਕਰੀਬਨ 12:10 ਦੀ ਰਾਤ ਕੋਈ ਤੁਹਾਨੂੰ ਪਹਿਲਾਂ ਕੋਈ ਫੋਨ ਫੋਨ ਆਇਆ ਕੋ ਤੁਮ ਕਿ ਤੁਮ ਕਿ ਨਹੀਂ ਸਰ ਇਦਾਂ ਦਾ ਤਾਂ ਨਹੀਂ ਸਾਡੇ ਪਿੰਡ ਤੇ ਪਹਿਲੀ ਵਾਰੀ ਇਹ ਚਾਂਸ ਬਣਿਆ ਪਹਿਲੀ ਵਾਰੀ ਇਹੋ ਜਿਹਾ ਮਾਹੌਲ ਆ ਨਿੱਕੀਆਂ ਮੋਟੀਆਂ ਦੇ ਪਿੰਡਾਂ 'ਚ ਬਾਕੀ ਹੁੰਦੀਆਂ ਰਹਿੰਦੀਆਂ ਠੀਕ ਆ ਤੇ ਆਹ ਚਾਂਸ ਪਹਿਲੀ ਵਾਰੀ ਬਣਿਆ ਤੇ ਮੈਂ ਨਹੀਂ ਚਾਹੁੰਦਾ ਵੀ ਜਿਨ੍ਹਾਂ ਨੇ ਵੀ ਕੀਤਾ ਨਾ ਨਜਾਇਜ਼ ਕੋਈ ਫਸਣਾ ਨਹੀਂ ਚਾਹੀਦਾ ਤੇ ਜਿਨੇ ਕੀਤਾ ਵਾ ਉਹਨੂੰ ਬਖਸ਼ਣਾ ਨਹੀਂ ਹੋਰ ਵੀ ਜਗ੍ਹਾ ਤੇ ਇਸ ਤਰ੍ਹਾਂ ਦੇ ਘਟਨਾਵਾਂ ਹੁੰਦੀਆਂ ਕੀ ਕਹਿਣਾ ਚਾਹੋਗੇ ਘਟਨਾਵਾਂ ਦੇ ਦੇਖੋ ਜੀ ਬੜੀਆਂ ਹੁੰਦੀਆਂ ਵਾ ਬਾਕੀ ਚਲੋ ਮੈਂ ਵੀ ਪਾਰਟੀ ਦੇ ਨਾਲ ਜੁੜਿਆ ਵਾਂ ਆਮ ਆਦਮੀ ਪਾਰਟੀ ਦਾ ਸੀਨੀਅਰ ਵਰਕਰ ਆ ਮੈਂ ਪਿੰਡ ਗੁੰਨਵਾਲ ਤੋਂ ਤੇ ਮਤਲਬ ਬਥੇਰੀ ਸਰਕਾਰ ਠੱਲ ਪਾਉਣ ਦੀ ਕਰਨੀ ਨਸ਼ਿਆਂ ਦੇ ਵਿਰੋਧ ਵੀ ਬਹੁਤ ਮੈਂ ਮਠਾਈ ਆ ਪਰ ਲੋੜ ਆ ਇੰਨਾ ਜੀ ਵੀ ਜਿੱਦਾਂ ਜੰਡਿਆਲਾ ਗੁਰੂ ਸਾਡੇ ਦੇ ਵਿੱਚ ਬਹੁਤ ਜਿਆਦਾ ਇਹ ਗਦਰ ਪੈ ਰਿਆ ਵਾ ਬਾਹਰ ਨਿਕਲਣਾ ਮੁਸ਼ਕਲ ਆਹੀਂ ਵੀ ਜਿੱਦਾਂ ਬਾਹਰ ਕੰਮਕਾਰ ਆਲੇ ਆ ਏਸੀ ਮੈਕੈਨਿਕ ਦਾ ਮੇਰਾ ਕੰਮ ਆ ਸਾਰੀ ਦਿਹਾੜੀ ਬਾਹਰ ਰਹੀਦਾ ਤੇ ਇਸ ਚੀਜ਼ ਤੋਂ ਖਤਰਾ ਹੀ ਆ ਵੀ ਕਿਸੇ ਵੇਲੇ ਵੀ ਕੋਈ ਬੰਦਾ ਇਹੋ ਜਿਹਾ ਕੰਮ ਕਰ ਸਕਦਾ ਕੀ ਮੰਗ ਕਰਦੇ ਮੰਗ ਇਹੋ ਕਰਦੇ ਆ ਜੀ ਜਿਹੜੇ ਦੋਸ਼ੀ ਆ ਉਹ ਫੜੇ ਜਾਣੇ ਚਾਹੀਦੇ ਆ ਤੇ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਸਿੰਘ ਜੀ ਤੁਸੀਂ ਜੀ ਕੀ ਗੱਲ ਹੋਈ ਆ ਜੀ ਰਾਤੀ ਜੇ ਹੀ ਸੁੱਤੇ ਆ ਤੇ ਕੋਈ 12:00 ਸਵਾ 12 ਵਜੇ ਜਦੋਂ ਉੱਠੇ 12:00 ਤੇ ਸਵੇਰ 2 ਵਜੇ ਫਾਇਰ ਦੇ ਆਵਾਜ਼ ਆਏ ਆ ਤੇ ਗੇਟ ਖੋਲ ਕੇ ਆ ਕੇ ਵੇਖਿਆ ਤੇ ਇਹਨਾਂ ਦੇ ਗੇਟ ਤੇ ਫਾਇਰ ਹੋਏ ਆ ਤੁਹਾਡੇ ਗਵਾਂਢੀ ਹੈ ਹਾਂਜੀ ਗਵਾਂਢੀ ਹੈ ਜੀ ਮਤਲਬ ਕਿ ਤੁਹਾਨੂੰ ਪਤਾ ਲੱਗਾ ਕਿ ਕਿੰਨੇ ਵਜੇ ਕੌਣ ਆਇਆ ਕੀ ਪਤਾ ਨਹੀਂ ਆਈ ਜਦੋਂ ਉੱਠੇ ਆਵਾਜ਼ ਸੁਣ ਕੇ ਹੀ ਉੱਠੇ ਆ ਹੀ ਸੁੱਤੇ ਆ ਵਾਇਸ ਸੁਣ ਕੇ ਜਿੱਤਰਾ ਉੱਠੇ ਆ ਤਾਂ ਉੱਠ ਕੇ ਆ ਕੇ ਵੇਖਿਆ ਤਾਂ ਇੱਥੇ ਫੈਰ ਇੱਥੇ ਖੋਲ ਪਿਆ ਸੀ ਤੇ ਇੱਥੇ ਫੈਰ ਹੋਇਆ ਫੈਰ ਦੀ ਆਵਾਜ਼ ਸੁਣ ਕੇ ਉੱਠੇ ਇਸ ਵਾਰ ਦੀ ਪੁਲਿਸ ਨੂੰ ਸੂਚਿਤ ਕੀਤਾ ਹਾਂਜੀ ਕੀਤਾ ਨੇ ਨਾਲੇ ਇਹ ਭਾਈ ਕਿਹੋ ਜਿਹਾ ਘਟਨਾਵਾਂ ਹੋਰ ਵੀ ਹੋ ਰਹੀਆਂ ਕੀ ਕਹਿਣਾ ਚਾਹੋਗੇ ਇਕਰਾਂ ਦੀ ਹੋਣੀ ਨਹੀਂ ਬਾਕੀ ਇਹਦੇ ਹੁਣ ਪੁਲਿਸ ਪ੍ਰਸ਼ਾਸਨ ਦੇ ਉੱਤੇ ਹੀ ਆ ਵੀ ਉਹ ਕਾਰਵਾਈ ਕਰੇ ਠੱਲ ਪੈਣੀ ਚਾਹੀਦੀ ਹੈ ਇੱਥੇ ਠੱਲ ਪੈਣੀ ਚਾਹੀਦੀ ਆ ਤੇ ਕੋਈ ਸ਼ੱਕ ਹੈਗਾ ਤੈਨੂੰ ਕਿੰਨੇ ਕਰਾਇ ਚਲਾਈ ਨਹੀਂ ਉਹੋ ਜੀ ਕੋਈ ਲੜਾਈ ਤਾਂ ਨਹੀਂ ਹੈਗੀ ਨਹੀਂ ਇਹਦੇ ਨਾਲ ਵੀ ਕਿੰਨੇ ਜਣੇ ਸੀ ਜਿਹੜੇ ਆਏ ਉਹਦੇ ਆਪਾਂ ਵੇਖਿਆ ਨੇ ਜੀ ਆਪਾਂ ਨੇ ਕੈਮਰੇ ਦੇ ਬਾਅਦ ਸੇਂਦਾਂ ਨੇ ਵੇਖਿਆ ਸਵੇਰੇ ਦੋ ਜਣੇ ਸੀ ਮੂੰਹ ਲਟੇ ਕੇ ਉਹ ਆਂਦੇ ਹਾਂ ਮੂੰਹ ਬੰਨੇ ਹੋਏ ਉਹਨਾਂ ਨੇ ਕਿੱਥੇ ਆਏ ਪਤਾ ਮੋਟਰਸਾਈਕਲ ਤੇ ਆਏ ਕਿੰਨੇ ਫੈਰ ਕਿਤੇ ਦੋ ਫੈਰ ਹੋਏ ਜੀ ਕੋਈ ਜਾਨੀ ਨੁਕਸਾਨ ਨਹੀਂ ਆਇਆ ਨਹੀਂ ਜਾਨੀ ਨੁਕਸਾਨ ਕੇ ਦੀ ਮੰਗ ਕਰਦੇ ਮੰਗ ਇਹੋ ਕਰਦੇ ਵੀ ਜਿੰਨਾ ਵੀ ਕੰਮ ਕੀਤਾ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਐ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਤੇ ਨੁਕਸਾਨ ਕੋਈ ਨਹੀਂ ਹੋਇਆ ਤੇ ਇੱਕ ਫੈਰ ਹੋਇਆ ਪਰਿਵਾਰ ਵਾਲੇ ਕਿੰਨੇ ਕਾਫੀ ਫੈਰ ਨਹੀਂ ਜੀ ਇੱਕੋ ਹੀ ਫੈਰ ਕਿੰਨੇ ਵਜੇ ਦੀ ਘਟਨਾ ਜੀ 12 ਵਜੇ ਦੇ ਅਕਮਿੰਟ ਦੀ ਤੇ ਕਿੰਨੇ ਜਣੇ ਆਏ ਸੀ ਜੀ ਦੋ ਜਣੇ ਹੈ ਜਿਹਦੇ ਘਰ ਦੇ ਗੋਲੀ ਚਲੇ ਉਹਨਾਂ ਦਾ ਨਾਮ ਕੀ ਆ ਹਰਪ੍ਰੀਤ ਸਿੰਘ ਹਰਪੀ ਕੋਈ ਰੰਜਿਸ਼ ਉੱਚੀ ਚ ਲੱਗਦੀ ਹੈ ਕੋਈ ਫਾਈਟ ਲਾ ਹੈ ਇਨਵੈਸਟੀਗੇਸ਼ਨ ਹੈ ਕੋਈ ਇਹ ਡੀ ਰੰਜਿਸ਼ ਨਹੀਂ ਹੈ ਤੁਸੀਂ ਕੀ ਕਾਰਵਾਈ ਕਰ ਰਹੇ ਆਹੀਂ ਜੋ ਬਰੇਕਟ ਕੈਮਰੇ ਮੁਤਾਬਕ ਉਹ ਵੀ ਉਹ ਕਰਨ ਕਾਰਵਾਈ ਜੋ ਬਣਦੀ ਹੋ